ਕੀ ਹਾਲ ਹੈ ਬਾਈ?
ਵਧੀਆ ਬਾਈ ਵਧੀਆ, ਤੂੰ ਦੱਸ।
ਯਾਰ ਰੱਬ ਨੇ ਨਾ ਮਨ ਬੜਾ ਖਰਾਬ ਕਰ ਰੱਖਿਆ ਹੈ।
ਮਨ ਖਰਾਬ ਕਰਕੇ?
ਹਾਂ ਯਾਰ, ਬੜਾ ਖਰਾਬ ਕਰ ਰੱਖਿਆ ਰੱਬ ਨੇ ਮਨ।
ਜਾ ਯਾਰ।
ਕਿਵੇਂ ਆ ਬਈ?
ਵਧੀਆ ਬਾਈ ਵਧੀਆ, ਤੂੰ ਦੱਸ।
ਯਾਰ ਰੱਬ ਨੇ ਦਿਲ ਤੇ ਦਿਮਾਗ ਬੜਾ ਖਰਾਬ ਕਰ ਰੱਖਿਆ।
ਦਿਲ ਤੇ ਦਿਮਾਗ ਖਰਾਬ ਕਰ ਰੱਖਿਆ। ਜਾ ਯਾਰ।
ਕਿਵੇਂ ਆ ਬਾਈ?
ਵਧੀਆ ਬਾਈ ਵਧੀਆ, ਤੂੰ ਦੱਸ।
ਕੱਲ ਯਾਰ ਸੜਕ ਤੇ ਗਾਂ ਆ ਰਹੀ ਸੀ, ਮੋਟਰਸਾਈਕਲ ਤੇ ਬੰਦੇ ਦੀ ਟੱਕਰ ਹੋ ਗਈ ਗਾਂ ਨਾਲ। ਯਾਰ ਬੰਦਾ ਮਰ ਗਿਆ, ਰੱਬ ਨੇ ਬਹੁਤ ਮਾੜਾ ਕੀਤਾ।
ਅੱਛਾ, ਰੱਬ ਨੇ ਮਾੜਾ ਕੀਤਾ। ਜਾ ਯਾਰ।
ਯਾਰ ਮੈਂ ਉਹ ਬੰਦੇ ਦਾ ਹਾਲ ਚਾਲ ਪੁੱਛਿਆ, ਉਹਨੇ ਮੈਨੂੰ ਐ ਕਾਹਤੋਂ ਕਿਹਾ ਵੀ ਜਾ ਯਾਰ?
ਉਹਨੇ ਯਾਰ ਮੈਨੂੰ ਵੀ ਕਹਿਤਾ ਜਾ ਯਾਰ, ਤੇਰੇ ਵਾਲੀ ਗੱਲ ਯਾਰ ਮੈਨੂੰ ਵੀ ਕਹਿਤੀ।
ਓਏ ਹਾਂ ਯਾਰ, ਇਹ ਵੀ ਗੱਲ ਐ।
ਬਾਈ ਯਾਰ ਮੈਂ ਤੁਹਾਡੀਆਂ ਗੱਲਾਂ ਸੁਣੀਆਂ ਯਾਰ, ਉਹਨੇ ਮੈਨੂੰ ਵੀ ਕਿਹਾ ਜਾ ਯਾਰ।
ਯਾਰ ਉਹਨੇ ਆਪਾਂ ਨੂੰ ਐ ਕਾਹਤੋਂ ਕਿਹਾ? ਕਿਉਂ ਨਾ ਆਪਾਂ ਉਹ ਤੋਂ ਪੁੱਛ ਕੇ ਆਈਏ। ਹੈਂ, ਚਲੋ।
ਚੱਲ ਬਈ।
ਯਾਰ ਅਸੀਂ ਤੈਨੂੰ ਉਹ ਗੱਲ ਦਾ ਮਤਲਬ ਪੁੱਛਣ ਆਏ ਆ ਵੀ ਤੂੰ ਸਾਨੂੰ ਐ ਕਾਹਤੋਂ ਕਿਹਾ ਵੀ ਜਾ ਯਾਰ?
ਹਾਂ ਯਾਰ ਮੈਨੂੰ ਵੀ ਕਿਹਾ। ਹਾਂ ਯਾਰ ਮੈਨੂੰ ਵੀ ਕਿਹਾ।
ਆ ਗਏ ਨਾ ਹੁਣ ਤਿੰਨੇ ਲੋਟ ਤੁਸੀਂ। ਮੈਂ ਤੁਹਾਨੂੰ ਪਤਾ ਕਿਉਂ ਕੱਲੇ ਕੱਲੇ ਨੂੰ ਕਿਹਾ ਵੀ ਜਾ ਯਾਰ, ਜਾ ਯਾਰ, ਜਾ ਯਾਰ? ਜਦੋਂ ਤੂੰ ਕਿਹਾ ਵੀ ਮੇਰਾ ਮਨ ਖਰਾਬ ਹੋ ਰਿਹਾ ਬਾਈ, ਕੀ ਹਾਲ ਚਾਲ ਹੈ, ਵੀ ਰੱਬ ਨੇ ਮੇਰਾ ਮਨ ਖਰਾਬ ਕਰਤਾ। ਕਿਉਂ ਕਰਤਾ ਰੱਬ ਨੇ ਯਾਰ? ਰੱਬ ਕਦੇ ਵੀ ਮਨ ਖਰਾਬ ਨਹੀਂ ਕਰਦਾ। ਰੱਬ ਨੇ ਤੈਨੂੰ ਮਨ ਪਤਾ ਕਿਉਂ ਦਿੱਤਾ ਹੈਗਾ? ਮਨ ਦਿੱਤਾ ਰੱਬ ਨੇ ਸੋਚਣ ਵਾਸਤੇ ਵੀ ਆਪਣੇ ਮਨ ਨਾਲ ਕੋਈ ਚੰਗਾ ਕੰਮ ਕਰੋ। ਉਹਦੇ ਵਿੱਚ ਰੱਬ ਦਾ ਕੀ ਕਸੂਰ ਹੋਇਆ? ਇਹ ਕਦੇ ਵਾਸਤੇ ਵੀ ਇਹ ਗੱਲ ਨਾ ਕਿਹਾ ਕਰ ਵੀ ਰੱਬ ਨੇ ਮੇਰਾ ਮਨ ਖਰਾਬ ਕਰਤਾ। ਠੀਕ, ਤੂੰ ਕਿਹਾ ਵੀ ਰੱਬ ਨੇ ਦਿਲ ਤੇ ਦਿਮਾਗ ਖਰਾਬ ਕਰਤਾ, ਇਹਦੇ ਵਿੱਚ ਰੱਬ ਦਾ ਕੀ ਕਸੂਰ ਹੈ ਯਾਰ? ਰੱਬ ਨੇ ਦਿਲ ਪਤਾ ਕਿਉਂ ਦਿੱਤਾ ਹੈ? ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ, ਮਾਂ-ਬਾਪ ਨੂੰ ਪਿਆਰ ਕਰਨ ਵਾਸਤੇ ਦਿਲ ਦਿੱਤਾ ਹੈਗਾ। ਰੱਬ ਕਦੇ ਕਿਸੇ ਦਾ ਮਾੜਾ ਨਹੀਂ ਕਰਦਾ। ਦਿਮਾਗ ਪਤਾ ਰੱਬ ਨੇ ਕਿਉਂ ਦਿੱਤਾ ਹੈ? ਦਿਮਾਗ ਰੱਬ ਨੇ ਤਾਂ ਦਿੱਤਾ ਹੈਗਾ ਵੀ ਆਪਣੇ ਦਿਮਾਗ ਨਾਲ ਕੋਈ ਚੰਗੀ ਗੱਲ ਸੋਚੋ, ਆਪਣੇ ਦਿਮਾਗ ਤੋਂ ਕੰਮ ਲਓ। ਆਪਾਂ ਫੇਰ ਕਹਿ ਦਿੰਦੇ ਹਾਂ ਯਾਰ ਰੱਬ ਨੇ ਕਰਤਾ, ਰੱਬ ਨੇ ਕਰਤਾ, ਰੱਬ ਨੇ ਮਨ ਖਰਾਬ ਕਰਤਾ, ਰੱਬ ਨੇ ਦਿਲ ਖਰਾਬ ਕਰਤਾ। ਇਹਦੇ ਵਿੱਚ ਰੱਬ ਦਾ ਕੋਈ ਕਸੂਰ ਨਹੀਂ ਹੈਗਾ। ਠੀਕ ਹੈ, ਰੱਬ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਦਾ, ਰੱਬ ਹਮੇਸ਼ਾ ਚੰਗਾ ਹੀ ਕਰਦਾ ਹੈ। ਜਿਹੜੀ ਆਪਾਂ ਸਜ਼ਾ ਭੁਗਤਦੇ ਆ ਨਾ, ਉਹਦਾ ਤੂੰ ਕਹਿਣਾ ਹੈਗਾ ਵੀ ਗਾਂ ਨਾਲ ਵੱਜ ਕੇ ਕਤਲ ਹੋਇਆ, ਠੀਕ ਹੈ, ਬੰਦਾ ਮਰਿਆ, ਉਹ ਸਿਰਫ ਉਹਦੇ ਮਾੜੇ ਕਰਮਾਂ ਦੀ ਕੋਈ ਸਜ਼ਾ ਸੀ, ਉਹ ਰੱਬ ਨੇ ਨਹੀਂ ਕੀਤਾ। ਹਰੇਕ ਕਹਿੰਦਾ ਯਾਰ ਵੀ ਰੱਬ ਨੇ ਮਾੜਾ ਕਰਤਾ, ਰੱਬ ਇਹ ਉੱਪਰੋਂ ਲਿਖੀ ਆ ਗਈ। ਕਿਉਂ ਰੱਬ ਨੇ ਮਾੜਾ ਕਰਤਾ?
ਦੋਸਤੋ, ਜਿਹੜੀ ਇਹ ਬੱਚਿਆਂ ਤੇ ਰੱਬ ਬਾਰੇ ਵੀਡੀਓ ਪਾਈ ਹੈਗੀ, ਆਪਣਾ ਪਰਮਾਤਮਾ ਸਿਰਜਣਹਾਰ ਵਾਹਿਗੁਰੂ ਜਿਹਨੇ ਆਪਾਂ ਨੂੰ ਜ਼ਿੰਦਗੀ ਬਖਸ਼ੀ ਹੈ, ਹਨਾ, ਇੱਕ ਵਾਰ ਮਿਲਦੀ ਹੈ ਜ਼ਿੰਦਗੀ। ਹੁਣ ਜਿਵੇਂ ਬੱਚਿਆਂ ਰਾਹੀਂ ਆਪਾਂ ਨੇ ਵੀਡੀਓ ਬਣਾਈ ਹੈ ਨਾ, ਬੱਚੇ ਕਹਿੰਦੇ, ਇੱਕ ਨੇ ਕਿਹਾ ਮੇਰਾ ਦਿਲ ਤੇ ਦਿਮਾਗ ਰੱਬ ਨੇ ਖਰਾਬ ਕਰ ਰੱਖਿਆ, ਇੱਕ ਨੇ ਕਿਹਾ ਮੇਰਾ ਰੱਬ ਨੇ ਮਨ ਭਟਕਾ ਰੱਖਿਆ, ਮਨ ਖਰਾਬ ਕਰ ਰੱਖਿਆ, ਇੱਕ ਨੇ ਕਿਹਾ ਵੀ ਕੋਈ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ, ਉਹਦੀ ਮੌਤ ਹੋ ਗਈ ਗਾਂ ਨਾਲ ਟੱਕਰ ਹੋ ਕੇ, ਤਾਂ ਕਹਿੰਦਾ ਰੱਬ ਨੇ ਮਾੜਾ ਕਰਤਾ। ਤਾਂ ਹਰ ਚੀਜ਼ ਦੇ ਵਿੱਚ ਰੱਬ ਦਾ ਕਸੂਰ ਨਹੀਂ ਹੁੰਦਾ ਬਾਈ। ਰੱਬ ਨੇ ਤਾਂ ਆਪਾਂ ਨੂੰ ਇੰਨੀ ਸੋਹਣੀ ਜ਼ਿੰਦਗੀ ਦਿੱਤੀ ਹੈਗੀ, ਰੱਬ ਨੇ ਆਪਾਂ ਨੂੰ ਦਿਲ ਦਿੱਤਾ ਹੈ ਪਿਆਰ ਕਰਨ ਵਾਸਤੇ, ਮਨ ਦਿੱਤਾ ਹੈ ਚੰਗੀ ਜਗ੍ਹਾ ਲਾਉਣ ਵਾਸਤੇ, ਵੀ ਆਪਣਾ ਮਨ ਨੂੰ ਕਰੜਾ ਕਰਕੇ ਹਨਾ ਆਪਾਂ ਕੋਈ ਚੰਗੇ ਕਰਮ ਕਰਦੇ ਹਾਂ ਤਾਂ ਉਹਦਾ ਚੰਗਾ ਫਲ ਹੀ ਮਿਲਦਾ ਹੈਗਾ। ਤੇ ਦਿਮਾਗ ਆਪਣਾ ਦਿੱਤਾ ਸੋਚਣ ਵਾਸਤੇ ਵੀ ਦਿਮਾਗ ਤੋਂ ਕੰਮ ਲਈਏ। ਮੰਨ ਲਓ ਆਪਾਂ ਸਫ਼ਰ ਕਰ ਰਹੇ ਹਾਂ, ਕੋਈ ਗੱਡੀ ਚਲਾ ਰਿਹਾ, ਮੋਟਰਸਾਈਕਲ ਚਲਾ ਰਿਹਾ ਹਨਾ, ਤਾਂ ਉਹਦੇ ਨਿਯਮਾਂ ਦੀ ਪਾਲਣਾ ਕਰਨੀ ਜ਼ਰੂਰੀ ਹੈ, ਕਿਉਂਕਿ ਇਕੱਲਾ ਚਲਾਉਣਾ ਡਰਾਈਵਰੀ ਨਹੀਂ ਹੈਗੀ। ਜੇ ਆਪਾਂ ਇੰਡੀਕੇਟਰ ਲਾਵਾਂਗੇ, ਲਾਈਟਾਂ ਲਾਵਾਂਗੇ ਤਾਂ ਹੀ ਉਹ ਡਰਾਈਵਰੀ ਹੁੰਦੀ ਹੈ ਨਾ। ਤਾਂ ਰੱਬ ਨੇ ਹੀ ਆਪਾਂ ਨੂੰ ਦੇਖੋ ਜ਼ਿੰਦਗੀ ਬਖਸ਼ੀ ਹੈ, ਦਿਲ ਦਿਮਾਗ ਦਿੱਤਾ ਹੈ ਨਾ। ਤਾਂ ਕਰਕੇ ਬਾਈ ਇਹੀ ਗੱਲ ਕਹਿੰਦਾ ਸੀ ਮੈਂ, ਆਪਣੀ ਜ਼ਿੰਦਗੀ ਇਹਨੂੰ ਨਾ ਹੱਸ ਕੇ ਜਿਓ, ਹਰ ਚੀਜ਼ 'ਚ ਪਰਮਾਤਮਾ ਦਾ ਕੋਈ ਕਸੂਰ ਨਹੀਂ ਹੁੰਦਾ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਕੋਈ ਗੱਲ ਵਧੀਆ ਲੱਗੀ ਹੈ ਨਾ, ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਜੇ ਤੁਹਾਨੂੰ ਕੁਛ ਗਲਤ ਬੋਲਿਆ ਗਿਆ ਹੋਵੇ ਤਾਂ ਉਹ ਤੋਂ ਮਾ- ਉਹ ਆਪਾਂ ਤਹਿ ਦਿਲੋਂ ਮਾਫੀ ਚਾਹੁੰਦੇ ਹਾਂਗੇ, ਠੀਕ ਹੈ। ਉਹ ਤੁਸੀਂ ਕਮੈਂਟ 'ਚ ਬੋਲ ਸਕਦੇ ਹੋ ਮੈਨੂੰ, ਕੋਈ ਚੱਕਰ ਨਹੀਂ, ਠੀਕ ਹੈ। ਧੰਨਵਾਦ ਜੀ, ਸ਼ੁਕਰੀਆ।